ਇੱਦਾਂ ਸਿੰਘਾਂ ਨੂੰ ਦੇਖ ਕੇ, ਸਾਡੀਆਂ ਗੁਰੂ ਦੀਆਂ ਫੌਜਾਂ ਨੂੰ ਦੇਖ ਕੇ, ਗੁਰੂ ਦੀਆਂ ਫੌਜਾਂ ਨੂੰ ਦੇਖ ਕੇ ਸਾਨੂੰ Shardai ਦਾ ਸਾਨੂੰ ਵੀ ਸ਼ੌਂਕ ਆ ਗਿਆ ਵੀ ਅਸੀਂ ਵੀ ਅਸੀਂ ਸਟਾਲ ਲਾਈਏ, ਤਾਂ ਵੀ ਇੱਦਾਂ ਉਹ ਜਿੱਦਾਂ ਵੇਚਦੇ ਸੀਗੇ ਉੱਦਾਂ ਹੀ ਸਾਨੂੰ ਵੇ ਵੇਚਣ ਦਾ ਸ਼ੌਂਕ ਹੋ ਗਿਆ ਵੀ ਹਾਂ ਵੀ ਪੰਜਾਹ ਰੁਪਈਏ ਗਲਾਸ, ਤੀਹ ਰੁਪਏ ਗਲਾਸ, ਵੀ Shardai ਬਣਾ ਕੇ ਇੱਦਾਂ ਗਲਾਸ ਹੈ ਜਿਹੜਾ ਗਲਾਸ ਦਾ ਰੇਟ ਪੰਜਾਹ ਰੁਪਈਏ ਰੱਖਿਆ ਗਿਆ। ਦਿਮਾਗ ਨੂੰ ਠੰਡਾ ਰੱਖਦੀ ਹੈ, ਸਾਡੇ ਸ ਪੇਟ ਨੂੰ ਠੰਡਾ ਰੱਖਦੀ ਹੈ, ਗਰਮੀ ਨੂੰ ਦੂਰ ਕਰਦੀ ਹੈ, ਸਾਨੂੰ ਤਾਕਤ ਦਿੰਦੀ ਹੈ ਜੀ। ਹਾਂਜੀ ਹਾਂਜੀ ਕਈ ਬਿਮਾਰੀਆਂ ਨੂੰ ਦੂਰ ਕਰਦੀ ਹੈ ਜੀ। ਇਸ ਕਰਕੇ ਇਹਦਾ ਬਹੁਤ ਫਾਇਦਾ ਪੀਣ ਦਾ। ਜਿਹੜੀਆਂ ਅਸੀਂ ਕੋਲਡ ਨਾ ਆ ਕੋਈ ਕੋਕਾ ਕੋਲਾ ਪੀਂਦੇ ਹਾਂ, ਹੋਰ ਪੀਂਦੇ ਹਾਂ, ਉਹਨਾਂ ਨਾਲੋਂ ਬਹੁਤ ਬਿਹਤਰ ਸੁੱਤਰ ਹੈ ਜੀ ਪੀਣਾ। ਇਹ ਬਹੁਤ ਤਾਕਤਵਰ ਚੀਜ਼ ਹੈ ਜੀ। ਭੰਗ ਵਾਲੀ Shardai ਹੈ ਜਿਹੜੀ, ਉਹ ਅਲੱਗ ਹੁੰਦੀ ਹੈ, ਇਹ ਅਲੱਗ ਹੈ ਜੀ। ਹਾਂਜੀ, ਇਹਦੇ ਵਿੱਚ ਤਾਂ ਬਦਾਮ, ਕਾਜੂ, ਮਗਜ, ਹਾਂਜੀ, ਖਸਖਸ, ਕਾਲੀਆਂ ਮਿਰਚਾਂ ਹੈਂ, ਸੌਂਫ, ਇਲਾਇਚੀ, ਬਹੁਤ ਕੁਛ ਪਾਉਂਦੇ ਆ ਜੀ ਇਹਦੇ ਵਿੱਚ। ਇਹ ਅਲੱਗ ਹੈ, ਉਹ ਭੰਗ ਵਾਲੀ Shardai ਕਿਹਾ ਜਾਂਦਾ। ਇਹ ਸਾਦੀ Shardai ਹੈ ਜੀ, ਤਾਕਤਦਾਰ ਚੀਜ਼ ਹੈ। ਇਹਨੂੰ ਭੈਣ ਵੀ ਕੋਈ ਪੀ ਸਕਦੀ ਹੈ, ਕੋਈ ਬੀਬੀ ਵੀ ਪੀ ਸਕਦੀ ਹੈ, ਕੋਈ ਬਜ਼ੁਰਗ ਵੀ ਪੀ ਸਕਦਾ, ਕੋਈ ਨੌਜਵਾਨ ਵੀ ਪੀ ਸਕਦਾ, ਜਿਹੜਾ ਮਰਜ਼ੀ ਤਰ੍ਹਾਂ ਦਾ ਬੰਦਾ ਇਨਸਾਨ ਪੀ ਸਕਦਾ ਇਹਨੂੰ। ਇਹਦੇ ਵਿੱਚ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਜਿਵੇਂ ਜੀ ਤੁਸੀਂ ਕੋਲਡ ਡਰਿੰਕ ਪੀਂਦੇ ਹੋ ਨਾ ਜੀ, ਉਹ ਤੇ ਉਹਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਦੇਖੋ ਤਾਂ ਇੱਕ ਤਾਂ ਤਾਕਤ ਵਾਲੀ ਚੀਜ਼ ਹੈ, ਇੱਕ ਠੰਡੀ ਚੀਜ਼ ਹੈ ਜੀ, ਤੇ ਆਹੀ ਪੀਣੀ ਚਾਹੀਦੀ ਹੈ ਬੱਚਿਆਂ ਨੂੰ। ਅਸੀਂ ਤਾਂ ਲਿਖ ਕੇ ਲਾਇਆ ਹੋਇਆ ਬੋਰਡ ਸਾਹਮਣੇ ਸਾਡਾ ਵੀ ਦੋ ਸਾਲ ਦੇ ਬੱਚੇ ਨੂੰ, ਬਾਰਾਂ ਸਾਲ ਤੱਕ ਦੇ ਬੱਚੇ ਨੂੰ ਅਸੀਂ ਫਰੀ ਦੇਵਾਂਗੇ ਗਲਾਸ, ਇੱਥੇ ਸਾਡੇ ਕੋਲ ਆ ਕੇ ਪੀਵੇ।
ਤਾਂ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਅਸੀਂ ਖੜੇ ਹੋਏ ਹਾਂ, ਕਿਉਂਕਿ ਟ੍ਰੈਂਡ ਜਿਹੜਾ ਹੁਣ ਚੱਲ ਪਿਆ, ਲੋਕ ਕੋਲਡ ਡਰਿੰਕਾਂ ਛੱਡ ਕੇ ਹੁਣ Shardai ਲੋਕਾਂ ਨੇ ਪੀਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ Shardai ਵੈਸੇ ਵੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਹੈ ਤੇ Nihang singh ਇਹਨਾਂ ਨੂੰ ਪ੍ਰੋਪਰ ਜਿਹੜੇ ਪੁਰਾਤਨ ਰਵਾਇਤ ਦੇ ਅਨੁਸਾਰ ਤਿਆਰ ਕਰਦੇ। ਅਸੀਂ ਇਸ ਵੇਲੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਮੂਹਰੇ ਖੜੇ, ਇੱਥੇ ਵੀ ਇੱਕ ਸਟਾਲ ਲੱਗਿਆ ਹੋਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਕੁ ਸਮੇਂ ਤੋਂ ਕਰ ਰਹੇ ਹੋ ਤੁਸੀਂ?
ਇੱਥੇ ਜੀ ਮੈਂ ਹੁਣ ਦਸ ਕੁ ਦਿਨ ਹੋ ਗਏ ਆ ਜੀ। ਹਾਂਜੀ, ਦਸ ਕੁ ਦਿਨਾਂ ਤੋਂ ਮੈਂ Shardai ਦਾ ਕੰਮ ਇੱਥੇ ਗੁਰਦੁਆਰਾ ਸ- ਅੰਬ ਸਾਹਿਬ ਦੇ ਬਾਹਰਲੇ ਪਾਸੇ ਲਾਇਆ ਹੋਇਆ ਜੀ।
ਅੱਛਾ, ਕਿੱਥੋਂ ਤੋਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿਵੇਂ ਦਿਮਾਗ 'ਚ ਆਇਆ ਕਿ ਇਹ ਆਪਾਂ ਸ਼ੁਰੂ ਕਰ ਸਕਦੇ ਹਾਂ ਜੀ?
ਮੈਂ ਜੀ ਗੁਰਦੁਆਰਾ ਅੰਬ ਸਾਹਿਬ 'ਚ ਸੇਵਾ ਕਰਦਾ ਸੀ, ਵੈਸੇ ਉੱਦਾਂ ਹੀ ਸੇਵਾ ਕਰਦਾ ਸੀ। ਇੱਥੇ ਜਦੋਂ ਮੈਂ ਦੇਖਿਆ ਵੀ ਸਿੰਘਾਂ ਨੇ Shardai ਦੇ ਸਟਾਲ ਲਾਏ ਹੋਏ ਤਾਂ ਵੀ ਆਪਾਂ ਵੀ ਲਾ ਲਈਏ, ਅਤੇ ਉਹਨਾਂ ਨੂੰ ਦੇਖ ਕੇ ਮੈਂ ਵੀ ਸ਼ੁਰੂ ਕਰ ਲਿਆ ਜੀ। ਅਤੇ ਮੈਂ ਰਹਿਣ ਵਾਲਾ ਜੀ ਇੱਧਰ ਖਮਾਣੋ ਕੰਨੀ ਦਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਵੈਸੇ? ਠੀਕ ਹੈ ਜੀ।
ਹਾਂਜੀ,
ਤੇ Shardai ਦੇ ਜੇ ਫਾਇਦੇ ਬਾਬਾ ਜੀ ਦੇਖਿਆ ਜਾਵੇ ਅੱਜ ਕੱਲ੍ਹ ਦੇ ਸਮੇਂ ਵਿੱਚ, ਜਿਸ ਤਰ੍ਹਾਂ ਕੋਲਡ ਡਰਿੰਕ ਵੀ ਲੋਕ ਪੀਂਦੇ, ਹੋਰ ਬਥੇਰੀਆਂ ਚੀਜ਼ਾਂ ਪੀਂਦੇ ਨੇ ਜੀ, ਤੇ ਅੱਜ ਕੱਲ੍ਹ ਪਰ ਹਰੇਕ ਕੋਈ ਇਹ ਚਾਹੁੰਦਾ ਵੀ ਸਿਹਤ ਵਾਸਤੇ ਵਧੀਆ ਖਾਣ ਵਾਲੀ ਚੀਜ਼ ਹੋਵੇ, ਸ਼ੁੱਧ ਹੋਵੇ। ਤਾਂ Shardai ਨੂੰ ਜੇ ਆਪਾਂ ਗੱਲ ਕਰਕੇ Shardai ਬਾਰੇ, ਤਾਂ ਇਹਦੇ ਵਿੱਚ ਕੀ ਕੀ ਪੈਂਦਾ, ਸਿਹਤ ਵਾਸਤੇ ਕਿੰਨੀ ਕੁ ਫਾਇਦੇਮੰਦ ਆ?
ਇਹ 'ਚ Shardai 'ਚ ਜੀ ਬਦਾਮ, ਮਗਜ, ਕਾਜੂ, ਹਾਂਜੀ, ਸੌਂਫ, ਇਲਾਇਚੀ, ਕਾਲੀ ਮਿਰਚ, ਹਾਂਜੀ ਹਾਂਜੀ, ਖਸਖਸ, ਦੁੱਧ, ਹਾਂਜੀ, ਬ ਇਹ ਚੀਜ਼ਾਂ ਪੈਂਦੀਆਂ ਪੂਰੀਆਂ। ਹਾਂਜੀ।
ਤਿਆਰ ਕਿਵੇਂ ਕਰਦੇ ਹੋ ਜੀ?
ਤਿਆਰ ਜੀ ਇਹਨੂੰ ਕੁੰਡੇ 'ਚ ਪਾ ਕੇ ਫਿਰ ਰਗੜਦੇ ਹਾਂ ਜੀ, ਰਗੜ ਕੇ ਇਹਨੂੰ ਤਿਆਰ ਕਰਕੇ ਫਿਰ ਇਹਨੂੰ ਛਾਣਾ ਲਾਉਂਦੇ ਹਾਂ ਜੀ। ਛਾਣਾ ਲਾ ਕੇ ਫਿਰ ਇਹਨੂੰ ਅਸੀਂ ਢੋਲੀ 'ਚ ਪਾਉਂਦੇ ਹਾਂ। ਫਿਰ ਇਹਨੂੰ ਪਾ ਕੇ ਢੋਲੀ 'ਚ, ਫਿਰ ਇਹ 'ਚ ਦੁੱਧ ਪਾ ਕੇ, ਫਿਰ ਇਹ 'ਚ ਬਰਫ਼ ਲਾ ਕੇ ਇਹਨੂੰ ਠੰਡੀ ਕਰਕੇ ਫਿਰ ਸੰਗਤਾਂ ਨੂੰ ਛਕਾਉਂਦੇ ਹਾਂ ਜੀ।
ਇੱਕ ਬਾਬਾ ਜੀ, ਸ਼ਹੀਦੀ ਦੇਗਾ ਹੁੰਦਾ, Shardai, ਦੋਹਾਂ ਵਿੱਚ ਕੀ ਫਰਕ ਹੁੰਦਾ ਜੀ?
ਉਹ ਤਾਂ ਜੀ ਇਹ Shardai ਹੈ ਜੀ, ਉਹ ਭੰਗ ਹੈ ਜੀ। ਉਹਦੇ ਵਿੱਚ ਭੰਗ ਮਿਕਸ ਕੀਤੀ ਹੁੰਦੀ ਹੈ ਜੀ, ਉਹਨੂੰ ਦੇਗ ਕਹਿੰਦੇ ਆ, ਉਹਨੂੰ Shardai ਨਹੀਂ ਕਹਿੰਦੇ ਜੀ। ਹੈਂ ਜੀ, ਹਾਂ, ਇਹ Shardai ਹੈ, ਉਹ ਭੰਗ ਗਿਣੀ ਜਾਂਦੀ ਹੈ ਜੀ।
ਠੀਕ ਹੈ। ਹੁਣ ਇੱਥੇ ਕਿੰਨੇ ਕੁ ਤੁਹਾਡੇ ਕੋਲ ਗਾਹਕ ਆ ਜਾਂਦੇ ਜਾਂ ਲੋਕ ਰੋਜ਼ਾਨਾ ਆਉਂਦੇ? ਕਿਉਂਕਿ ਪਤਾ ਕੀ ਹੈ, ਜਦੋਂ ਇਹ ਸਟਾਲ ਲੱਗਿਆ ਹੁੰਦਾ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਹੁੰਦਾ ਵੀ ਸ਼ਹੀਦੀ ਦੇਗਾ ਹੋਣਾ, ਤੇ ਲੋਕ ਉਸ ਕਰਕੇ ਨੇੜੇ ਵੀ ਨਹੀਂ ਆਉਂਦੇ।
ਹਾਂਜੀ, ਬਹੁਤ ਆਈ ਆਵਾਜਾਈ ਚੱਲਦੀ ਹੈ, ਕੋਈ ਨਾ ਕੋਈ ਗੱਡੀ ਵਾਲਾ ਇੱਥੇ ਖਾ ਪੀ ਕੇ ਜਾਂਦਾ ਹੀ ਹੈ ਜੀ। ਕੋਈ ਨਾ ਕੋਈ ਗੱਡੀ ਵਾਲਾ, ਕੋਈ ਮੋਟਰਸਾਈਕਲ ਵਾਲਾ, ਕੋਈ ਭੈਣ, ਕੋਈ ਨਾ ਕੋਈ ਜ਼ਰੂਰ ਇੱਥੇ ਛਕ ਕੇ ਜਾਂਦੀ ਹੈ ਗਲਾਸ।
ਸਰੀਰ ਨੂੰ ਫਾਇਦੇ ਕੀ ਕੀ ਬਾਬਾ ਜੀ ਦੇ?
ਇਹ ਸਰੀਰ ਨੂੰ ਜੀ ਤਾਕਤ ਦਿੰਦੀ ਹੈ, ਦਿਮਾਗ ਨੂੰ ਠੰਡਾ ਰੱਖਦੀ ਹੈ, ਗਰਮੀ ਕੱਢਦੀ ਹੈ, ਗਰਮੀ ਨੂੰ ਦੂਰ ਕਰਦੀ ਹੈ। ਹਾਂਜੀ, ਤਾਕਤ ਵਾਲੀ ਚੀਜ਼ ਹੈ ਜੀ, ਹੈ ਜੀ ਕੋਈ ਗੱਲ ਨਹੀਂ, ਬਹੁਤ ਤਾਕਤ ਦਿੰਦੀ ਹੈ ਦਿਮਾਗ ਨੂੰ।
ਤੁਹਾਡੀ ਤਾਂ ਉਮਰ ਕਾਫੀ ਆ, ਤੁਹਾਡੇ ਬਜ਼ੁਰਗ ਪਹਿਲਾਂ ਪੀਂਦੇ ਰਹੇ ਨੇ ਜਾਂ ਤੁਸੀਂ ਬਚਪਨ ਤੋਂ ਪੀਂਦੇ ਰਹੇ ਹੋਵੋਗੇ?
ਨਾ ਜੀ, ਸਾਡੇ ਬਜ਼ੁਰਗਾਂ ਨੇ ਤਾਂ ਘੱਟੇ ਪੀਤੀ ਹੈ ਜੀ, ਪਰ ਅਸੀਂ ਜਦੋਂ ਦੇ ਇਸ ਲਾਈਨ 'ਚ ਲੱਗੇ ਹਾਂ ਗੁਰੂ ਦੇ ਲੜ ਬਾਣੇ ਤੇ ਬਾਣੀ ਦੇ ਨਾਲ, ਉਦੋਂ ਦੇ ਅਸੀਂ ਤਾਂ ਇਸ ਨੂੰ ਉਹ ਛਕਦੇ ਹਾਂ ਜੀ। ਸਾਨੂੰ ਪਤਾ ਜੀ ਵੀ ਇੰਨੀ ਇਹ 'ਚ ਕੀ ਕੀ ਹੈ, ਕਿੰਨੀ ਕੁ ਸ਼ਕਤੀ ਹੈ, ਕਿੰਨੀ ਕੁ ਇਹਦੇ ਦੇ ਵਿੱਚ ਸਾਨੂੰ ਫਾਇਦਾ ਹੁੰਦਾ ਪੀਣ ਨਾਲ ਅਤੇ ਸਾਨੂੰ ਸਭ।
ਅੱਛਾ, ਘਰ 'ਚ ਵੀ ਇਹ ਤਿਆਰ ਕੀਤੀ ਜਾ ਸਕਦੀ ਹੈ ਜੀ?
ਹਾਂਜੀ, ਘਰ ਦੇ ਵਿੱਚ ਵੀ ਤਿਆਰ ਕਰੀ ਜਾਂਦੀ ਹੈ ਜੀ। ਹਾਂਜੀ ਹਾਂਜੀ ਹਾਂ।
ਨਾ- ਨਾਮ ਕੀ ਬਾਬਾ ਜੀ ਆਪਣਾ?
ਨਾਮ ਮੇਰਾ ਜਿੰਦਾ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਨਾਮ ਬਾਅਦ ਚੋਂ ਰੱਖਿਆ ਜਾਂ ਪਹਿਲੇ ਰੱਖਿਆ ਜੀ?
ਇਹ ਜੀ ਨਾਂ ਤਾਂ ਜੀ ਮੇਰਾ ਊਂ ਹਰਜਿੰਦਰ ਸਿੰਘ ਸੀਗਾ ਜੀ। ਹਰਜਿੰਦਰ ਸਿੰਘ ਤੋਂ ਫਿਰ ਮੇਰਾ ਨਾਮ ਜਿੰਦਾ ਸਿੰਘ ਲਿਖਿਆ ਗਿਆ ਜੀ।
ਅੱਛਾ,
ਹਾਂਜੀ, ਉਹ ਜਿੰਦਾ ਸਿੰਘ ਹੀ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਇੱਥੇ ਬਾਪੂ ਜੀ ਹੁਣੀ ਇਹ Shardai ਲਗਾਉਂਦੇ ਨੇ, Shardai ਦਾ ਅ, ਜਿਹੜਾ ਇੱਥੇ ਸਟਾਲ ਲਗਾਇਆ ਹੋਇਆ ਬਾਈ ਹੁਣੀ। ਇੱਥੇ ਮੈਂ ਇੱਕ ਵਾਰੀ ਕਹਿ ਦੂੰਗਾ, ਬਾਈ ਨੂੰ ਦਿਖਾ ਦੇਣਾ। ਦੇਖੋ, ਇਹ ਗਿਰੀਆਂ ਆ, ਠੀਕ ਹੈ ਜੀ, ਇਹ ਬਦਾਮ ਹੈ ਤੇ ਬਾ- ਬਾਪੂ ਜੀ ਆਹ ਕੀ ਹੈ ਜੀ?
ਹਾਂਜੀ, ਹਾਂ, ਹਾਂਜੀ, ਖਸ ਖਸ ਜੀ।
ਇਹ ਖਸਖਸ ਹੈ ਜੀ।
ਹਾਂਜੀ।
ਤੇ ਇਹ ਇਹ ਕੀ ਹੈ ਬਾਪੂ ਜੀ?
ਇਹ ਮਗਜ ਜੀ।
ਇਹ ਮਗਜ ਹੈ ਜੀ, ਇਹ ਕਾਲੀਆਂ ਮਿਰਚਾਂ ਆ, ਇਹ ਸੌਂਫ ਆ ਤੇ ਆ ਗੁਲਾਬ ਦੀਆਂ ਪੱਤੀਆਂ ਨੇ।
ਹਾਂ, ਸੌਂਫ, ਗੁਲਾਬ ਦਾ ਫੁੱਲ।
ਸੋ ਇਹ ਸਾਰੀਆਂ ਮਿਸ਼ਰਣ ਪਾ ਕੇ ਬ- ਇਹ ਬਾਪੂ ਜੀ ਤਿਆਰ ਕਰਦੇ ਨੇ Shardai. ਸੋ ਇੱਥੇ ਜਦੋਂ ਤੁਸੀਂ ਲੰਘਦੇ ਵੜਦੇ ਹੋ ਤਾਂ Shardai ਪੀ ਕੇ ਜਾਓ, ਕਿਉਂਕਿ ਅੱਜ ਕੱਲ੍ਹ ਹਰੇਕ ਕੋਈ ਇਹੀ ਚਾਹੁੰਦਾ ਵੀ ਖਾਣ ਪੀਣ ਲਈ ਵਧੀਆ ਚੀਜ਼ ਮਿਲੇ। ਸੋ ਇਹ ਜੇ ਖਾਣ ਪੀਣ ਦੀ ਗੱਲ ਕਰ ਲਈਏ ਤਾਂ ਸਾਡੇ ਗੁਰੂ ਕਾਲ ਤੋਂ ਚੱਲਦੀ ਆਂਦੀ Shardai, ਜਿਹਦਾ ਬਹੁਤ ਵੱਡਾ ਮਹੱਤਵ ਆ ਤੇ ਬਜ਼ੁਰਗ ਵੀ ਆਪਣੇ ਘਰਾਂ ਦੇ ਵਿੱਚ ਵੀ ਬਣਾ ਬਣਾ ਕੇ ਪੀਂਦੇ ਰਹੇ, ਪਰ ਹੁਣ ਸਮੇਂ ਦੇ ਹਿਸਾਬ ਨਾਲ ਜਿਹੜਾ ਨਵਾਂ ਟ੍ਰੈਂਡ ਆ ਰਿਹਾ, ਲੋਕ ਇਹਨਾਂ ਚੀਜ਼ਾਂ ਤੋਂ ਦੂਰ ਕਿਤੇ ਨਾ ਕਿਤੇ ਹੋ ਗਏ ਸੀਗੇ, ਪਰ ਦੁਬਾਰਾ ਟ੍ਰੈਂਡ ਜਿਹੜਾ ਹੁਣ ਮੁੜ ਕੇ ਆਇਆ ਮੋਹਾਲੀ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ, ਇਕੱਲਾ ਮੋਹਾਲੀ ਨਹੀਂ, ਪੰਜਾਬ ਦੇ ਕਈ ਥਾਵਾਂ ਦੇ ਉੱਤੇ Shardai ਦਾ ਇਸ ਤਰ੍ਹਾਂ ਨੌਜਵਾਨ ਆ ਜਾਂ ਬਜ਼ੁਰਗ ਆ, ਚਾਹੇ ਬੱਚੇ ਆ, ਜਿਹੜੇ ਸਿੰਘ ਆ, ਉਹ ਇਸ ਤਰ੍ਹਾਂ ਦਾ ਜਿਹੜਾ ਸਟਾਲ ਲਾ ਕੇ ਖੜੇ ਹੁੰਦੇ। ਤਾਂ Shardai ਜ਼ਰੂਰ ਪੀਣੀ ਚਾਹੀਦੀ ਸਰੀਰ ਵਾਸਤੇ, ਵੈਸੇ ਵੀ ਅ, ਢਿੱਡ ਨੂੰ ਠੰਡਾ ਰੱਖਦੀ ਹੈ, ਵੈਸੇ ਵੀ ਸਿਹਤ ਵਾਸਤੇ ਵਧੀਆ ਤੇ ਹੱਡੀਆਂ ਨੂੰ ਮਜ਼ਬੂਤ ਕਰਦੀ, ਸਰੀਰ 'ਚ ਬਹੁਤ ਸਾਰੇ ਫਾਇਦੇ ਨੇ। ਸੋ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab tv.
ਮੈਂ ਜੀ ਦਸ ਕੁ ਦਿਨ ਹੋ ਗਏ ਜੀ ਮੈਨੂੰ ਲਾਏ ਇੱਥੇ ਅੰਬ ਸਾਹਿਬ ਗੁਰਦੁਆਰੇ 'ਚ ਸਟਾਲ ਲਾਏ ਨੂੰ ਦਸ ਕੁ ਦਿਨ ਹੋ ਗਏ ਜੀ। ਹਾਂਜੀ, ਇਹ Shardai ਦਾ ਮੈਂ ਦਸ ਕੁ ਦਿਨ ਹੋ ਗਏ ਇੱਥੇ ਸਟਾਲ ਲਾਇਆ। ਵਾਹਵਾ ਸੰਗਤਾਂ ਆਉਂਦੀਆਂ ਜਾਂਦੀਆਂ, ਪੀ ਕੇ ਜਾਂਦੀਆਂ ਜੀ, ਬਹੁਤ ਚੰਗਾ ਸਮਝਦੀਆਂ, ਪੀਂਦੀਆਂ ਔਰ ਦੁਬਾਰਾ ਦੁਬਾਰਾ ਮੰਗਦੀਆਂ ਪੀਣ ਲੱਗੇ।
Shardai ਦਾ ਬਾਪੂ ਜੀ ਸੇਲ ਕਰਨ ਦਾ ਕਿਵੇਂ ਖਿਆਲ ਆਇਆ ਜੀ?
Shardai ਦਾ ਜੀ ਇੱਦਾਂ ਸਿੰਘਾਂ ਨੂੰ ਦੇਖ ਕੇ, ਸਾਡੀਆਂ ਗੁਰੂ ਦੀਆਂ ਫੌਜਾਂ ਨੂੰ ਦੇਖ ਕੇ, ਗੁਰੂ ਦੀਆਂ ਫੌਜਾਂ ਨੂੰ ਦੇਖ ਕੇ ਸਾਨੂੰ Shardai ਦਾ ਸਾਨੂੰ ਵੀ ਸ਼ੌਂਕ ਆ ਗਿਆ ਵੀ ਅਸੀਂ ਵੀ ਅਸੀਂ ਸਟਾਲ ਲਾਈਏ, ਤਾਂ ਵੀ ਇੱਦਾਂ ਉਹ ਜਿੱਦਾਂ ਵੇਚਦੇ ਸੀਗੇ ਉੱਦਾਂ ਹੀ ਸਾਨੂੰ ਵੇ ਵੇਚਣ ਦਾ ਸ਼ੌਂਕ ਹੋ ਗਿਆ ਵੀ ਹਾਂ ਵੀ ਪੰਜਾਹ ਰੁਪਈਏ ਗਲਾਸ, ਤੀਹ ਰੁਪਏ ਗਲਾਸ, ਵੀ Shardai ਬਣਾ ਕੇ ਇੱਦਾਂ ਗਲਾਸ ਹੈ ਜਿਹੜਾ ਗਲਾਸ ਦਾ ਰੇਟ ਪੰਜਾਹ ਰੁਪਈਏ ਰੱਖਿਆ ਗਿਆ ਵੀ ਹਾਂ।
ਤੇ ਫਾਇਦਾ ਕੀ Shardai ਦਾ ਜੀ ਸਰੀਰ ਨੂੰ?
ਇਹ Shardai ਨੂੰ ਪੀਣ ਦਾ ਫਾਇਦਾ ਇਹੀ ਹੈ ਜੀ, ਦਿਮਾਗ ਨੂੰ ਠੰਡਾ ਰੱਖਦੀ ਹੈ, ਸਾਡੇ ਸ ਪੇਟ ਨੂੰ ਠੰਡਾ ਰੱਖਦੀ ਹੈ, ਗਰਮੀ ਨੂੰ ਦੂਰ ਕਰਦੀ ਹੈ, ਸਾਨੂੰ ਤਾਕਤ ਦਿੰਦੀ ਹੈ ਜੀ। ਹਾਂਜੀ ਹਾਂਜੀ, ਕਈ ਬਿਮਾਰੀਆਂ ਨੂੰ ਦੂਰ ਕਰਦੀ ਹੈ ਜੀ। ਇਸ ਕਰਕੇ ਇਹਦਾ ਬਹੁਤ ਫਾਇਦਾ ਪੀਣ ਦਾ। ਜਿਹੜੀਆਂ ਅਸੀਂ ਕੋਲਡ ਨਾਲ ਆ ਕੋਈ ਕੋਕਾ ਕੋਲਾ ਪੀਂਦੇ ਹਾਂ, ਹੋਰ ਪੀਂਦੇ ਹਾਂ, ਉਹਨਾਂ ਨਾਲੋਂ ਬਹੁਤ ਬਿਹਤਰ ਸੂਤਰ ਹੈ ਜੀ ਪੀਣਾ। ਇਹ ਬਹੁਤ ਤਾਕਤਵਰ ਚੀਜ਼ ਹੈ ਜੀ।
ਅੱਜ ਕੱਲ੍ਹ ਕੋਲਡ ਡਰਿੰਕ ਬਹੁਤ ਲੋਕ ਪੀਂਦੇ ਨੇ ਜੀ,
ਹਾਂਜੀ, ਇਸ ਕਰਕੇ ਉਹ ਤਾਂ ਵੈਸੀ ਹੈ ਜੀ। ਇਹ ਪੀਣ ਨਾਲ ਸਾਨੂੰ ਬਹੁਤ ਫਾਇਦੇ ਹੋਣਗੇ, ਤਾਕਤ ਵੀ ਮਿਲੂਗੀ, ਸਾਡਾ ਦਿਮਾਗ ਵੀ ਠੰਡਾ ਰਹੂਗਾ ਜੀ। ਹਾਂਜੀ ਹਾਂਜੀ, ਇਸ ਕਰਕੇ ਵੀ ਇਹ ਪੀਣੀ ਚਾਹੀਦੀ ਹੈ ਗਰਮੀ ਦੇ ਵਿੱਚ। Shardai ਦਾ ਜਿਹੜਾ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਇਹ ਚਲਾਇਆ, ਬਹੁਤ ਵਧੀਆ ਉਹ ਹੈ। ਹਾਂਜੀ, Shardai.
ਪਰ ਕਹਿੰਦੇ ਵਿੱਚ ਮਤਲਬ ਸੁੱਖਾ ਪਾ ਦਿੰਦੇ ਵਿੱਚ ਜਾਂ ਭੰਗ ਪਾ ਦਿੰਦੇ ਉਹ।
ਉਹ ਜੀ ਨਹੀਂ, ਸਾਰੇ ਨਹੀਂ ਹੁੰਦੇ ਜੀ ਇੱਕੋ ਸਾਰ ਜੀ। ਭੰਗ ਵਾਲੀ Shardai ਹੈ ਜਿਹੜੀ, ਉਹ ਅਲੱਗ ਹੁੰਦੀ ਹੈ, ਇਹ ਅਲੱਗ ਹੈ ਜੀ। ਹਾਂਜੀ, ਇਹਦੇ ਵਿੱਚ ਤਾਂ ਬਦਾਮ, ਕਾਜੂ, ਮਗਜ, ਹਾਂਜੀ, ਖਸਖਸ, ਕਾਲੀਆਂ ਮਿਰਚਾਂ, ਹੈਂ, ਸੌਂਫ, ਇਲਾਇਚੀ, ਬਹੁਤ ਕੁਛ ਪਾਉਂਦੇ ਆ ਜੀ ਇਹਦੇ ਵਿੱਚ। ਇਹ ਅਲੱਗ ਹੈ, ਉਹ ਭੰਗ ਵਾਲੀ Shardai ਕਿਹਾ ਜਾਂਦਾ। ਇਹ ਸਾਦੀ Shardai ਹੈ ਜੀ, ਤਾਕਤਦਾਰ ਚੀਜ਼ ਹੈ। ਇਹਨੂੰ ਭੈਣ ਵੀ ਕੋਈ ਪੀ ਸਕਦੀ ਹੈ, ਕੋਈ ਬੀਬੀ ਵੀ ਪੀ ਸਕਦੀ ਹੈ, ਕੋਈ ਬਜ਼ੁਰਗ ਵੀ ਪੀ ਸਕਦਾ, ਕੋਈ ਨੌਜਵਾਨ ਵੀ ਪੀ ਸਕਦਾ, ਜਿਹੜਾ ਮਰਜ਼ੀ ਤਰ੍ਹਾਂ ਦਾ ਬੰਦਾ ਇਨਸਾਨ ਪੀ ਸਕਦਾ ਇਹਨੂੰ। ਇਹਦੇ ਵਿੱਚ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shardai ਦੇ ਪੀਣ ਨਾਲ ਫਾਇਦਾ ਹੈ ਜੀ, ਇੱਕ ਤਾਂ ਦਿਮਾਗ ਨੂੰ ਠੰਡਾ ਰੱਖਦਾ, ਇੱਕ ਦਿਮਾਗ ਨੂੰ ਤੇਜ਼ ਕਰਦਾ ਜੀ, ਤੇ ਮ- ਦੂਜਾ ਬੋਡੀ 'ਚ, ਸਰੀਰ 'ਚ ਤਾਕਤ ਆਉਂਦੀ ਹੈ ਜੀ। ਇਹਦੇ ਬਹੁਤ ਫਾਇਦੇ ਨੇ, ਇੱਕ ਸਰੀਰ ਨੂੰ ਠੰਡਾ ਰੱਖਦਾ ਬਿਲਕੁਲ, ਇਸ ਚੀਜ਼ ਦਾ ਫਾਇਦਾ ਇਹਨਾਂ ਦਾ ਜੀ।
ਠੀਕ ਹੈ, ਨਾਮ ਕੀ ਜੀ ਆਪਣਾ?
ਮੇਰਾ ਨਾਮ ਜੋਰਾ ਸਿੰਘ ਹੈ ਜੀ, ਮੈਂ ਪਟਿਆਲੇ ਕੋ ਪਟਿਆਲੇ ਤੋਂ ਹਾਂ। ਹਾਲ ਫਿਲਹਾਲ ਮੈਂ ਕੌਮੀ ਇਨਸਾਫ ਮੋਰਚੇ 'ਚ ਰਹਿੰਦਾ ਤੇ ਕੌਮੀ ਇਨਸਾਫ ਮੋਰਚੇ 'ਚੋਂ ਆ ਕੇ ਫਿਰ ਮੈਂ ਇੱਥੇ ਲਾਈ ਹੋਈ ਹੈ।
ਇਹ Shardai ਵਿੱਚ ਪੈਂਦਾ ਕੀ ਕੀ ਬਾਬਾ ਜੀ?
ਇਹਦੇ ਵਿੱਚ ਬਦਾਮ ਪੈਂਦੇ ਨੇ ਜੀ, ਖਸਖਸ ਪੈਂਦੀ ਹੈ, ਛੋਟੀ ਇਲਾਚੀ ਪੈਂਦੀ ਹੈ ਤੇ ਕਾਲੀ ਮਿਰਚ ਪੈਂਦੀ ਹੈ, ਸ਼ੱਕਰ ਪੈਂਦੀ ਹੈ, ਮਗਜ ਪੈਂਦੇ ਨੇ ਤੇ ਹੋਰ ਕ- ਮਜ- ਗੁਲਾਬ ਦੇ ਫੁੱਲ ਪੈਂਦੇ ਨੇ। ਇਹੋ ਜਿਹੀਆਂ ਦੋ ਚਾਰ ਚੀਜ਼ਾਂ ਹੋਰ ਨੇ ਜਿਹੜੀਆਂ ਮੈਨੂੰ ਯਾਦ ਨਹੀਂ ਹੈਗੀਆਂ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ, ਮਤਲਬ ਕਿ ਜਿਹੜੇ ਲੋਕ ਹੋਰ ਚੀਜ਼ਾਂ ਪੀਂਦੇ ਨੇ ਜਾਂ Shardai ਬਾਰੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਕੀ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਜਿਵੇਂ ਜੀ ਤੁਸੀਂ ਕੋਲਡ ਡਰਿੰਕ ਪੀਂਦੇ ਹੋ ਨਾ ਜੀ, ਉਹ ਤੇ ਉਹਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਦੇਖੋ ਤਾਂ ਇੱਕ ਤਾਂ ਤਾਕਤ ਵਾਲੀ ਚੀਜ਼ ਹੈ, ਇੱਕ ਠੰਡੀ ਚੀਜ਼ ਹੈ ਜੀ, ਤੇ ਆਹੀ ਪੀਣੀ ਚਾਹੀਦੀ ਹੈ ਬੱਚਿਆਂ ਨੂੰ। ਅਸੀਂ ਤਾਂ ਲਿਖ ਕੇ ਲਾਇਆ ਹੋਇਆ ਬੋਰਡ ਸਾਹਮਣੇ ਸਾਡਾ ਵੀ ਦੋ ਸਾਲ ਦੇ ਬੱਚੇ ਨੂੰ, ਬਾਰਾਂ ਸਾਲ ਤੱਕ ਦੇ ਬੱਚੇ ਨੂੰ ਅਸੀਂ ਫਰੀ ਦੇਵਾਂਗੇ ਗਲਾਸ, ਇੱਥੇ ਸਾਡੇ ਕੋਲ ਆ ਕੇ ਪੀਵੇ।
ਸਾਨੂੰ ਤਾਂ ਮੋਟੇ ਤੌਰ ਤੇ ਪਤਾ ਤੁਸੀਂ ਤਿਆਰ ਕਰਦੇ ਰਹਿੰਦੇ ਹੋ Shardai. ਜੇ ਬਰੀਕੀ 'ਚ ਜਾਈਏ, Shardai ਦੇ ਸਰੀਰ ਨੂੰ ਕੀ ਕੀ ਫਾਇਦੇ ਨੇ ਜੀ?
ਸਰੀਰ ਨੂੰ ਸਾਰੇ ਫਾਇਦੇ ਹੀ ਹੈ ਵੀ ਇੱਕ ਤਾਂ ਇਹਨੂੰ ਪੀਣ ਤੋਂ ਬਾਅਦ।